ਪੰਜਾਬੀ ਇੰਡਸਟਰੀ ਤੋਂ ਇੱਕ ਬਹੁਤ ਹੀ ਮੰਦਭਾਗੀ ਤੇ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ। ਪ੍ਰਸਿੱਧ ਗਾਇਕ, ਪ੍ਰਸਿੱਧ ਗੀਤਕਾਰ ਸੇਵਕ ਬਰਾੜ ਖੋਖਰ ਕੱਲ੍ਹ ਸ਼ਾਮ ਨੂੰ ਆਏ ਮੀਂਹ ਹਨੇਰੀ ਸਮੇਂ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਤੇ ਉਹਨਾਂ ਦਾ ਮੌਕੇ ਤੇ ਹੀ ਦੇਹਾਂਤ ਹੋ ਗਿਆ। ਉਹਨਾਂ ਦੇ ਚਾਹੁਣ ਵਾਲੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਨੇ ਤੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਲਈ ਸਤਿਗੁਰ ਅੱਗੇ ਅਰਦਾਸ ਕਰ ਰਹੇ ਨੇ। Bureau report, P nine news.
ਅ, ਮੈਂ ਗੁਰਪ੍ਰੀਤ ਸਿੰਘ, ਸਾਬਕਾ ਸਰਪੰਚ ਪਿੰਡ ਖੋਖਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ। ਅ, ਸਾਡੇ ਬਹੁਤ ਹੀ ਸਤਿਕਾਰਯੋਗ ਸੱਜਣ ਸੀਗੇ ਗੁਰਸੇਵਕ ਸਿੰਘ ਬਰਾੜ, ਜੋ ਕਿ ਇੱਕ ਨਾਮੀ ਗੀਤਕਾਰ ਸੀਗਾ। ਉਹ ਕੋਟਕਪੂਰੇ ਤੋਂ ਪਿੰਡ ਖੋਖਰ ਨੂੰ ਜਾ ਰਹੇ ਸੀ। ਅ, ਬਰਾੜ ਰੈਸਟੋਰੈਂਟ ਬਿਲਕੁਲ ਖਾਰਾ, ਉਹਨਾਂ ਦੇ ਫਰੰਟ ਸਾਈਡ ਇੱਕ ਜਿਹੜਾ ਅ, ਟਰੱਕ ਦੇ ਨਾਲ ਉਹ ਉਹਨਾਂ ਦਾ ਟਕਰਾਅ ਹੋਇਆ ਤੇ ਸਡਨਲੀ ਉੱਥੇ ਉਹਨਾਂ ਦੀ ਮੌਤ ਹੋ ਗਈ ਜੀ।
ਇਹ ਟਰੱਕ ਉਧਰੋਂ ਕੋਈ ਆ ਰਿਹਾ ਸੀ, ਕੀ ਗੱਲਬਾਤ?
ਦੇਖੋ ਜੀ, ਅਸੀਂ ਪਰਿਵਾਰਕ ਮੈਂਬਰ ਨਹੀਂ ਸੀ ਉੱਥੇ। ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਇਹਦੀ ਗਹਿਰਾਈ ਨਾਲ ਤਫਤੀਸ਼ ਕਰੇ, ਆਸਿਓ ਪਾਸਿਓ ਵੀਡੀਓਗ੍ਰਾਫੀ ਇਕੱਠੀ ਕਰੇ, ਕਿਸ ਸਾਈਡ ਤੋਂ ਟਰੱਕ ਆ ਰਿਹਾ ਸੀ, ਕਿਸ ਨੂੰ ਸਾਈਡ ਨੂੰ ਜਾ ਰਿਹਾ ਸੀ। ਕਈ ਵਾਰੀ ਕੀ ਹੁੰਦਾ ਕਿ ਹਾਦਸੇ ਤੋਂ ਬਾਅਦ ਇਹ ਜਿਹੜੇ ਕਾਰੀਗਰ ਬੰਦੇ ਹੁੰਦੇ ਆ, ਉਹਦੀਆਂ ਡਾਇਰੈਕਸ਼ਨਾਂ ਉਸ ਤਰੀਕੇ ਨਾਲ ਬਣਾ ਲੈਂਦੇ ਆ। ਸੋ ਅਸੀਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ, ਸਿਵਲ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਸ ਮਾਮਲੇ ਦੀ ਪੂਰੀ ਗਹਿਰਾਈ ਨਾਲ ਤਫਤੀਸ਼ ਕਰਕੇ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।
ਕਿੰਨੀ ਕੁ ਉਮਰ ਸੀ?
ਲਗਭਗ ਸੰਤਾਲੀ ਕੁ ਸਾਲ ਉਮਰ ਸੀ।
ਤੇ ਪਿੱਛੇ ਪਰਿਵਾਰ ਚ ਕੌਣ ਕੌਣ ਰਹਿ ਗਿਆ?
ਅ, ਪਰਿਵਾਰ ਦਾ ਜੀ ਮੋਢੀ ਉਹੀ ਸੀ, ਕਹਿ ਲਓ ਕ- ਕਮਾਊ ਜਿਹੜਾ ਉਹੀ ਸੀਗਾ। ਉਸ ਤੋਂ ਅੱਗੇ ਬੇਟਾ ਉਹਨਾਂ ਦਾ ਇਹ ਜਿਹੜਾ ਇਹ ਸਟੱਡੀ ਕਰ ਰਿਹਾ ਤੇ ਪਿੱਛੇ ਬਜ਼ੁਰਗ ਹੈ ਤੇ ਉਹਨਾਂ ਦੀ ਵਾਈਫ ਹੈ ਜੀ।
ਗੱਲਬਾਤ ਹੋਈ?
ਇਹ ਸਾਨੂੰ ਕੋਈ ਰਾਤ ਇਤਲਾਹ ਮਿਲੀ ਸੀ ਕਿ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਗੁਰਸੇਵਕ ਸਿੰਘ ਪੁੱਤਰ ਤਾਰਾ ਸਿੰਘ ਵਾਸੀ ਖੋਖਰ, ਜ਼ਿਲ੍ਹਾ ਮੁਕਤਸਰ, ਉਮਰ ਸੰਤਾਲੀ ਸਾਲ, ਇਹਨਾਂ ਦੀ ਮੌਤ ਹੋ ਗਈ ਹੈ। ਉਹਨਾਂ ਦੇ ਵਾਰਸਾਂ ਨੂੰ ਬੁਲਾਇਆ, ਉਹਨਾਂ ਦੇ ਬਿਆਨ ਮੁਤਾਬਕ ਅਗਲੀ ਕਾਰਵਾਈ ਕਰ ਰਹੇ ਹਾਂ।
ਤੇ ਇਹ ਹਾਦਸਾ ਕਿੱਥੇ ਜੀ ਵਾਪਰਿਆ ਤੇ ਆ ਮਰਨ ਵਾਲਾ ਕਾਹਦੇ ਤੇ ਸਵਾਰ ਸੀ?
ਇਹ ਮਰਨ ਵਾਲਾ ਮੋਟਰਸਾਈਕਲ ਤੇ ਸੀਗਾ ਜੀ।
ਹਾਦਸਾ ਕਿੱਥੇ ਜੀ?
ਹਾਦਸਾ ਬਰਾੜ ਢਾਬਾ ਹੈ ਆਪਣਾ ਮੁਕਤਸਰ ਰੋਡ ਤੇ, ਖਾਰੇ ਦੇ ਨਜ਼ਦੀਕ। ਹੂੰ।